Manrega ਤਹਿਤ ਹੋਰ ਵੱਡੀ ਧਾਂਦਲੀ, ਜਾਅਲੀ ਹਾਜ਼ਰੀਆਂ ਲਗਾ ਕੇ ਲਗਾਇਆ ਜਾ ਰਿਹਾ ਹੈ ਸਰਕਾਰ ਨੂੰ ਕਰੋੜਾਂ ਦਾ ਚੂਨਾ। ਮਾਮਲਾ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਚਾਂਦੀਵਾਲਾ ਦਾ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਲੋਕਾਂ ਨੇ ਦੱਸਿਆ ਕਿ ਕਿਸ ਜਗ੍ਹਾ ਤੇ ਫੋਟੋ ਕਰਾ ਕੇ ਮਸਟੋਲ ਤੇ ਹਾਜ਼ਰੀਆਂ ਲਗਾਈਆਂ ਜਾ ਰਹੀਆਂ ਹਨ ਤੇ ਉਸ ਜਗ੍ਹਾ ਤੇ ਕੋਈ ਵੀ ਕੰਮ ਨਹੀਂ ਕੀਤਾ ਗਿਆ। ਜਿਸ ਨੂੰ ਲੈ ਕੇ ਪੱਤਰਕਾਰ ਵੱਲੋਂ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਤਾਂ ਦੇਖਿਆ ਕਿ ਉਸ ਜਗ੍ਹਾ ਤੇ ਕੋਈ ਵੀ ਕੰਮ ਨਹੀਂ ਚੱਲ ਰਿਹਾ ਸੀ। ਲੋਕਾਂ ਨੇ ਦੱਸਿਆ ਕਿ manrega ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ। ਦੇਖਣ ਵਿੱਚ ਆਇਆ ਕਿ ਇਸ ਸਕੀਮ ਵਿੱਚ ਵੱਡਾ ਗੋਰਖ ਧੰਦਾ ਚੱਲਦਾ ਆ ਰਿਹਾ ਹੈ। ਜੇਕਰ ਪੜਤਾਲ ਕਰਾਈ ਜਾਵੇ ਤਾਂ 70% ਤੋਂ ਜ਼ਿਆਦਾ ਪਿੰਡ ਤੇ ਅਧਿਕਾਰੀ ਇਸ ਗੋਰਖ ਧੰਦੇ ਦੇ ਸ਼ਿਕੰਜੇ ਵਿੱਚ ਆ ਸਕਦੇ ਹਨ। ਇਸ ਸਕੀਮ 'ਚ ਬਹੁਤ ਜ਼ਿਆਦਾ ਲੀਕੇਜ ਹੈ ਤੇ ਵਿਚੋਲੇ ਇਸ ਸਕੀਮ ਤਹਿਤ ਲਾਭਪਾਤਰੀਆਂ ਦੇ ਨਾਮ ਰਜਿਸਟਰ ਕਰਨ ਲਈ ਪੈਸੇ ਲੈ ਰਹੇ ਹਨ। ਕੁਝ ਲੋਕ ਕੰਮ ਤੇ ਵੀ ਨਹੀਂ ਜਾਂਦੇ, ਪਰ ਉਹਨਾਂ ਨੂੰ ਕਾਗਜ਼ਾਂ ਵਿੱਚ ਦਿਖਾ ਕੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਹੈ। ਉੱਥੇ ਹੀ ਜਦ ਇਸ ਸੰਬੰਧੀ manrega ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਕੁਝ ਦਿਨ ਪਹਿਲਾਂ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਤੇ ਇਸ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇਗੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ ਜੀ, ਅਸੀਂ ਇੱਥੇ ਪਹੁੰਚੇ ਹਾਂ।
ਕੀ ਨਾਮ ਕੀ ਤੁਹਾਡਾ?
ਰਤਨ ਸਿੰਘ ਸਰ।
ਰਤਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਚਾਂਦੀ ਵਾਲੇ ਦੇ ਜੀ।
ਤੇ ਕੀ ਕਰਦੇ ਹੋ ਤੁਸੀਂ?
ਅਸੀਂ ਮਿਹਨਤ ਮਜ਼ਦੂਰੀ ਕਰਨੇ ਸਰ।
ਕਿੱਥੇ ਕਰਦੇ ਹੋ?
ਕਿੱਥੇ ਅਸੀਂ ਜਿੱਥੇ ਸਾਨੂੰ ਮਿਲ ਜਾਵੇ। ਜੇ ਹੁਣ ਸਾਨੂੰ ਪਤਾ ਲੱਗਾ ਵੀ ਅਸੀਂ ਨਰੇਗਾ ਦਾ ਕੰਮ ਸਾਨੂੰ ਸਾਡੇ ਪਿੰਡ ਦਾ ਸਾਨੂੰ ਮਿਲਦਾ ਹੈ ਤੇ ਸਾਨੂੰ ਸਾਡੀਆਂ ਹਾਜ਼ਰੀਆਂ ਵੀ ਐਵੇਂ ਨਜਾਇਜ਼ ਲਾਈ ਜਾਂਦੇ ਨੇ। ਤੇ ਜਦੋਂ ਸਾਡੇ ਪੈਸੇ ਖਾਤੇ 'ਚ ਆ ਗਏ ਤੇ ਨਾ ਸਾਨੂੰ ਆਖਣਾ ਪੈਸੇ ਦਿਓ ਜੀ, ਅੱਧ ਦੇ ਦਿਓ ਤੁਸੀਂ।
ਇੱਥੇ ਕੰਮ ਕਿੱਥੇ ਚੱਲ ਰਿਹਾ ਹੈ?
ਇੱਥੇ ਕੰਮ ਜੀ ਆ ਹੈਡ ਤੇ ਕਹਿੰਦੇ ਨੇ ਚੱਲ ਰਿਹਾ ਹੈ। ਸਾਨੂੰ ਪਤਾ ਲੱਗਾ ਹੈਡ ਤੇ ਅਸੀਂ ਆਏ ਆ, ਅਸੀਂ ਵੇਖਿਆ, ਰਾਤ ਸਰਪੰਚ ਨੂੰ ਗੱਲ ਕੀਤੀ ਵੀ ਸਰਪੰਚ ਸਾਹਿਬ ਵੀ ਉੱਥੇ ਨਰੇਗਾ ਦਾ ਆਪਣਾ ਕੰਮ ਚੱਲਦਾ ਪਿਆ। ਸਰਪੰਚ ਨੇ ਕਿਹਾ ਵੀ ਚੱਲਦਾ ਪਿਆ ਤਾਂ ਆਪਾਂ ਚੈੱਕ ਕਰ ਲੈਂਦੇ ਆ। ਤੇ ਸਰਪੰਚ ਨੂੰ ਨਾਲ ਲਿਆਂਦਾ, ਕੋਈ ਇੱਥੇ ਬੰਦਾ ਨਹੀਂ। ਕੱਲ੍ਹ 75 ਬੰਦੇ ਦੀ ਸ਼ਾਮ ਨੂੰ ਹਾਜ਼ਰੀ ਲੱਗੀ ਏ। ਸਭ ਗਲਤ ਕੰਮ ਹੋ ਰਹੇ ਨੇ ਸਰ। ਸਾਨੂੰ ਤਾਂ ਸਾਡਾ ਹੱਕ ਮਿਲਣਾ ਚਾਹੀਦਾ, ਜਿਹੜਾ 100 ਦਿਨ ਸਾਨੂੰ ਮਿਲਦਾ ਹੈ, ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਇੱਥੇ ਬੂਟੇ ਵੀ ਉਵੇਂ ਸੀ?
ਹਾਂਜੀ।
ਆਹ ਬੂਟੇ ਝਾੜੀਆਂ।
ਆਹ ਬੂਟੇ ਝਾੜੀਆਂ ਸਭ ਉਵੇਂ ਹੀ ਖੜੀਆਂ ਨੇ, ਕੋਈ ਇੱਥੇ ਤੀਲਾ ਵੀ ਨੀ ਟੁੱਕ ਹੋਇਆ।
ਤੇ ਕਾਗਜ਼ਾਂ?
ਕਾਗਜ਼ਾਂ ਵਿੱਚ 100 ਬੰਦੇ ਦਾ ਮਸਟੋਲ ਪਹਿਲਾਂ ਇਹਨਾਂ ਕਢਾ ਲਿਆ ਤੇ 75 ਦਾ ਹੁਣ ਚੱਲਦਾ ਪਿਆ, ਜਿਹੜਾ ਕੱਲ੍ਹ 5 ਤਰੀਕ ਨੂੰ ਹਾਜ਼ਰੀ ਲੱਗੀ ਏ।
100 ਬੰਦੇ 10 ਦਿਨ ਲਾਏ।
ਹਾਂ।
ਇਹ ਉਹ ਹੁਣ ਜਿਹੜਾ ਸਰਕਾਰ ਨੂੰ ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ?
ਸਰਕਾਰ ਨੂੰ ਤਾਂ ਹੁਣ ਬਹੁਤ ਲੱਖਾਂ ਰੁਪਈਆਂ ਦਾ ਚੂਨਾ ਇਹ ਲਾ ਰਹੇ ਨੇ ਅਫਸਰਸ਼ਾਹੀ। ਇਹਨਾਂ ਨੇ ਹੁਣ ਜਦੋਂ ਮਾੜੇ ਬੰਦੇ ਨੂੰ ਕੰਮ ਦੇਣਾ ਨਹੀਂ, ਜਿਹੜੇ ਕੋਠੀਆਂ ਦੇ ਵਿੱਚ ਅੰਦਰ ਬੈਠੇ ਨੇ ਉਹਨਾਂ ਨੂੰ ਪੈਸੇ ਅੰਦਰ ਖਾਤੇ ਮਿਲਦੇ ਨੇ, ਉਹ ਖਾਤੇ 'ਚ ਆਉਂਦੇ ਨੇ, ਉਹ ਅੱਧ ਚੁੱਪ ਕਰਕੇ ਦੇ ਦਿੰਦੇ ਨੇ। ਤੇ ਉਹ ਉਹਨਾਂ ਨੂੰ ਕੀ ਹੈ, ਤੇ ਗਰੀਬ ਬੰਦੇ ਧੱਕੇ ਖਾਂਦੇ ਫਿਰਦੇ ਨੇ ਕਿ ਚਲੋ ਜੀ ਸਰ੍ਹੋਂ ਵੱਢਣ ਰਾਜਸਥਾਨ, ਚਲੋ ਜੀ ਛੋਲੇ ਵੱਢਣ ਰਾਜਸਥਾਨ।
ਇੱਥੇ ਕੋਈ ਲੇਬਰ ਨਹੀਂ ਲੱਗੀ?
ਇੱਥੇ ਲੇਬਰ ਕੋਈ ਨਹੀਂ, ਇੱਥੇ ਲੇਬਰ ਕੋ ਹਰ ਕੰਮ ਹੀ ਕੋਈ ਨਹੀਂ ਤੁਹਾਡੇ ਵਾਸਤੇ।
ਕਾਗਜ਼ਾਂ 'ਚ ਪਿਆ?
ਕਾਗਜ਼ਾਂ 'ਚ ਪਾਈ ਜਾਂਦੇ ਨੇ। ਹਾਂਜੀ, ਆਹ ਵੇਖ ਲਓ ਮਸਟੋਲ ਦਾ ਇਹਨਾਂ ਪਾਇਆ 100 ਬੰਦੇ ਦਾ ਮਸਟੋਲ।
ਮੰਗ ਹੁਣ ਵੀ?
ਮੰਗ ਇਹਨਾਂ ਅਫਸਰਾਂ ਨਾਲ ਤੇ ਜਿਹੜੇ ਕੰਮ ਬੰਦ ਕਰਿੰਦੇ ਕਰਾਵਣ ਵਾਲਿਆਂ ਨਾਲ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰ।
ਹਾਂ, ਜਾਇਜ਼ ਕੰਮ ਹੋਣੇ ਚਾਹੀਦੇ ਇਹਨਾਂ ਨੇ।
ਕੰਮ ਕਰੇ ਉਹਦੀ ਲੇਬਰ ਆ।
ਹਾਂ, ਇੱਥੇ ਮੌਕੇ ਤੇ ਬੰਦੇ ਜੋ ਕੰਮ ਕਰੇ, ਮੌਕੇ ਤੇ ਬੰਦਾ ਹੋਵੇ।
ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਜੀਤ ਸਿੰਘ।
ਜੀ ਸਿੰਘ, ਤੁਸੀਂ ਇੱਥੇ ਦੇਖਿਆ ਕੀ ਮਸਲਾ?
ਸਰ, ਇਹ ਪਿੰਡ ਚਾਂਦੀਵਾਲ ਚੋਂ 75 ਬੰਦੇ ਦਾ ਮਾਸਟਰ ਜਿਹੜਾ ਹੈ, ਨਿਕਲਿਆ ਹੋਇਆ ਕਾਗਜ਼ਾਂ ਦੇ ਵਿੱਚ, ਤੇ ਜਿਨ੍ਹਾਂ ਦੀ ਅਟੈਂਡੈਂਸ ਹੈ ਇੱਥੇ ਬੰਨ ਤੇ ਜਿੱਥੋਂ BSF post ਤੋਂ ਲੈ ਕੇ ਅਲੀਕੇ ਤੱਕ ਦਾ ਕੰਮ ਜੋ ਸੈਂਕਸ਼ਨ ਹੋਇਆ ਹੈ। ਪਰ ਇਸ ਤੋਂ ਪਹਿਲਾਂ ਇਹਨਾਂ 22 ਤਰੀਕ ਨੂੰ 100 ਬੰਦੇ ਦਾ ਮਾਸਟਰ ਕਢਾ ਕੇ ਇਹਨਾਂ ਅਟੈਂਡੈਂਸਾਂ ਜਾਅਲੀ ਲਾ ਕੇ ਆਨਲਾਈਨ ਕਰਾਇਆ ਬਿਨਾਂ ਕਿਸੇ ਅਫਸਰ ਦੇ ਸਾਈਨਾਂ ਤੋਂ। ਕੋਈ ਇੱਥੇ ਕੰਮ ਨਹੀਂ ਹੋਇਆ। ਅਸੀਂ ਅੱਜ ਮੌਕੇ ਤੇ ਆ ਕੇ ਵੇਖਿਆ ਵੀ ਕੋਈ ਲੇਬਰ ਲੱਗੀ ਕਿਤੇ? ਨਾ ਹੀ ਪਿੱਛੇ ਜਿਹੜਾ 100 ਬੰਦੇ ਦਾ ਮਾਸਟਰ ਨਿਕਲਿਆ ਸੀ, ਨਾ ਹੀ ਉਹ ਕੋਈ ਇੱਥੇ ਕੰਮ ਲੱਗਿਆ ਹੈ, ਤੇ ਨਾ ਹੀ ਹੁਣ ਜਿਹੜਾ 75 ਬੰਦੇ ਦਾ ਮਾਸਟਰ ਅੱਜ ਦੀ ਡੇਟ ਵਿੱਚ ਚੱਲ ਰਿਹਾ ਹੈ, ਉਹ ਵੀ ਇੱਥੇ ਕੋਈ ਇੱਕ ਬੰਦਾ ਵੀ ਕੰਮ ਤੇ ਨਹੀਂ ਹੈਗਾ ਜੀ। ਨਜਾਇਜ਼ ਹਾਜ਼ਰੀਆਂ ਸਾਨੂੰ।
ਲੈ ਕੇ ਕਿੱਥੋਂ ਤੱਕ ਕੰਮ ਮਿਲਿਆ?
ਕੰਮ ਸਰ ਇੱਥੋਂ ਆ BSF post ਜਿਹੜਾ ਹੁਸੈਨੀਵਾਲਾ ਬਾਰਡਰ ਤੋਂ ਲੈ ਕੇ ਅਲੀਕੇ ਤੱਕ ਦਾ ਕੰਮ ਹੈ ਜੀ।
ਬੰਨ ਦੀ ਸਫਾਈ?
ਹਾਂ, ਬੰਨ ਦੀ ਸਫਾਈ ਵਾਸਤੇ ਕੰਮ ਹੈ। ਪਰ ਇੱਥੇ ਦਾ ਬੰਨ ਦੀ ਸਫਾਈ ਤੇ ਛੱਡੋ, ਇੱਥੇ ਇੱਕ ਤੀਲਾ ਵੀ ਨਹੀਂ ਕਿਸੇ ਨੇ ਪੁੱਟਿਆ ਹੈ। ਹਾਲਾਂਕਿ ਜਿੱਥੇ ਅਟੈਂਡੈਂਸ ਲੱਗਦੀ ਏ, ਉਹ ਜਗ੍ਹਾ ਵੀ ਸੇਫ ਨਹੀਂ ਹੈਗੀ। ਉੱਥੇ ਵੀ ਇੰਨਾ ਝਾੜੀਆਂ ਬੂਟੇ ਅਜੇ ਵੀ ਉੱਥੇ ਉਵੇਂ ਹੀ ਖੜੇ ਆ। ਟੋਟਲ ਕੁੱਲ ਮਿਲਾ ਕੇ 175 ਬੰਦੇ ਦਾ ਕੰਮ ਇੱਥੇ ਚੱਲ ਰਿਹਾ, ਲੇਕਿਨ ਕੰਮ ਇੱਕ ਬੰਦੇ ਦਾ ਵੀ ਇੱਥੇ ਨਹੀਂ ਹੋਇਆ ਜੀ।
ਕਿਸ ਤਰ੍ਹਾਂ ਸਰਕਾਰੀ ਬਾਬੂ ਮਿਲੀ?
ਸਾਰੇ ਕੁਝ ਸਿਆਸੀ ਬੰਦੇ ਰਲ ਕੇ ਅਫਸਰਸ਼ਾਹੀ ਨਾਲ ਇਹ ਸਾਰਾ ਕੁਝ ਕਰਵਾ ਰਹੇ ਨੇ ਤੇ ਜਿਹੜਾ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਨੇ। ਤੇ ਸਰਕਾਰ ਤਾਂ ਕਹਿੰਦੀ ਹੈ ਕਰਪਸ਼ਨ ਖਤਮ ਕਰਨ ਵਾਸਤੇ, ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ, ਪਰ ਇੱਥੇ ਭ੍ਰਿਸ਼ਟਾਚਾਰ ਤਾਂ ਹੋਰ ਵੀ ਵੱਧ ਰਿਹਾ ਜੀ।
ਤੇ ਸਰਕਾਰੀ ਖਜ਼ਾਨੇ ਨੂੰ ਚੂਨਾ
ਸਰ, ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ, ਲੱਖਾਂ ਦਾ ਚੂਨਾ ਲਾ ਰਹੇ ਨੇ ਜੀ। ਅਸੀਂ ਕੰਮ ਚਾਹੁੰਦੇ ਆ, ਸਾਨੂੰ ਕੰਮ ਨਹੀਂ ਮਿਲਦਾ ਤੇ ਜਿਹੜਾ ਨਜਾਇਜ਼ ਨਜਾਇਜ਼ ਕੰਮ ਚੱਲੀ ਜਾਂਦੇ ਨੇ, ਜਾਇਜ਼ ਕੋਈ ਕੰਮ ਹੋ ਨਹੀਂ ਰਿਹਾ ਜੀ।
ਕਾਰਵਾਈ ਇਹਨਾਂ ਤੇ ਕੋਈ ਹੋਣੀ?
ਹਾਂ ਸਰ, ਇਹਨਾਂ ਦੀ ਬਣਦੀ ਜੋ ਕਾਰਵਾਈ ਕੀਤੀ ਜਾਵੇ ਤੇ ਜੋ ਇਹਨਾਂ ਦਾ ਪਿੱਛੇ ਮਾਸਟਰ ਨਿਕਲੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਕਿੱਥੇ ਕੰਮ ਹੋਇਆ ਹੈ, ਕਿਹਨਾਂ ਦੀ ਮਿਲੀ ਭੁਗਤ ਨਾਲ ਹੋਇਆ ਹੈ, ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਮੈਂ ਬਗੀਚਾ ਸਿੰਘ, ਸਰਪੰਚ ਚਾਂਦੀਵਾਲਾ।
ਹਾਂਜੀ।
ਆ ਪਿੱਛੇ ਜੇ ਹੁਣ ਪੰਚਾਇਤਾਂ ਭੰਗ ਹੋਈਆਂ 29 ਤਰੀਕ ਨੂੰ ਜੀ, 29 ਫਰਵਰੀ ਨੂੰ।
ਹਾਂਜੀ।
ਇਸ ਤੋਂ ਪਹਿਲਾਂ ਵੀ ਮਸਟਰੋਲ ਇਹਨਾਂ ਨੇ ਕਈ ਜਾਅਲੀ ਕਢਾਏ ਜੀ। ਆਹ ਵੇਖੋ ਜੀ।
ਮਸਟਰੋਲ ਕਿੰਨੇ ਨਿਕਲੇ ਨੇ, ਕਿਵੇਂ ਨਿਕਲੇ ਨੇ?
ਮਸਟਰੋਲ ਕਾਫੀ ਕਢਾਏ ਜੀ ਇਹਨਾਂ ਨੇ ਬਿਨਾਂ ਮੋਹਰਾਂ ਤੋਂ ਜੀ, ਮਿਲੀ ਭੁਗਤ ਕਰਕੇ APO madam ਨਾਲ ਜੀ।
ਹਾਜ਼ਰੀਆਂ ਵੀ ਪਈਆਂ ਹੋਈਆਂ ਨੇ?
ਹਾਂਜੀ ਹਾਂਜੀ, ਹਾਜ਼ਰੀਆਂ ਆਨਲਾਈਨ ਹੋਏ ਹੋਏ। ਆਹ ਵੇਖੋ ਜੀ, 52 ਬੰਦਿਆਂ ਦਾ ਆਹ ਹੈ ਜੀ।
ਹਾਂ ਹਾਂ।
ਜਿਹੜੇ ਕਿ
100 ਬੰਦੇ।
ਤੇ ਇਹ ਜਿਹੜੇ ਇਹਨਾਂ ਨੇ ਨਜਾਇਜ਼ ਕਢਾਏ, ਕਿਸੇ ਦਾ ਇਹਦੇ ਤੇ ਸਾਈਨ ਨਹੀਂ, ਨਾ ਸਰਪੰਚ ਦੇ, ਨਾ APO, ਨਾ ਦੂਜਿਆਂ ਦੇ, ਕਿਸੇ ਅਫਸਰ ਦੇ, GRS ਦੇ, ਕਿਸੇ ਦੇ ਵੀ ਨਹੀਂ ਸਾਈਨ ਜੀ। ਤੇ ਇਹ ਸਰਕਾਰ ਆਪਣੇ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਏ।
ਹੁਣ ਤੁਸੀਂ ਆਏ ਇੱਥੇ, ਦੇਖਿਆ ਲੇਬਰ?
ਹਾਂਜੀ ਹਾਂਜੀ, ਮੈਨੂੰ ਪਤਾ ਲੱਗਾ ਕਿ ਮਸਟਰੋਲ ਕੱਢੇ ਹੋਏ ਤੇ ਮੈਂ ਇੱਥੇ ਵੇਖਣ ਆਇਆ ਚੈੱਕ ਕਰਨ ਵਾਸਤੇ।
ਹਾਂ ਹਾਂ।
ਤੇ ਇੱਥੇ ਕਿਤੇ ਕੋਈ ਲੇਬਰ ਨਹੀਂ ਲੱਗੀ ਜੀ।
ਕਾਗਜ਼ਾਂ 'ਚ ਪਾਇਆ?
ਕਾਗਜ਼ਾਂ 'ਚ ਪਾਏ ਹੋਏ ਜੀ। ਹਾਂਜੀ ਹਾਂਜੀ।
ਲੇਬਰ ਦੀ ਹਾਜ਼ਰੀ?
ਲੇਬਰ ਦੀ ਹਾਜ਼ਰੀਆਂ ਲੱਗ ਰਹੀਆਂ ਜੀ, ਕੱਲ੍ਹ ਲੱਗੀ ਹੈ ਜੀ।
ਅੱਛਾ।
ਹਾਂਜੀ।
ਇੱਥੇ ਕੋਈ ਲੇਬਰ?
ਇੱਥੇ ਕੋਈ ਕੰਮ ਨਹੀਂ, ਵੇਖੋ ਜੀ, ਆਪ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕੰਮ ਨਹੀਂ ਜੀ।
ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ ਸਰਕਾਰ ਦੇ ਖਜ਼ਾਨੇ?
ਬਹੁਤ ਤਗੜਾ ਚੂਨਾ ਲੱਗ ਰਿਹਾ ਜੀ ਸਰਕਾਰ ਨੂੰ।
ਤੇ ਸਰਕਾਰ ਤਾਂ ਚਾਹੁੰਦੀ ਏ ਵੀ ਭ੍ਰਿਸ਼ਟਾਚਾਰ ਖਤਮ ਕਰੀਏ, ਪਰ ਆ ਜਿਹੜੇ ਅਫਸਰਸ਼ਾਹੀ ਏ, ਇਹ ਮਿਲੀ ਭੁਗਤ ਕਰਕੇ ਤੇ ਇਹ ਭ੍ਰਿਸ਼ਟਾਚਾਰ ਖਤਮ ਨਹੀਂ ਹੋਣ ਦਿੰਦੇ, ਨਾ ਹੀ ਹੋਣ ਦੇਣਾ ਇਹਨਾਂ ਨੇ ਜੀ।
ਤੁਹਾਡੇ ਵੀ ਨਹੀਂ ਸਾਈਨ ਹੋਏ ਜਿਹੜੇ ਮਸਟਰੋਲ
ਨਾ ਜੀ ਨਾ, ਨਹੀਂ ਹੋਏ ਜੀ।
ਸਾਰੇ ਜਾਲੀ ਨੇ?
ਸਾਰੇ ਜਾਲੀ ਜੀ। ਮੈਂ ਤਾਂ ਜੇ ਉਹ ਛੱਪੜ ਦਾ ਪ੍ਰੋਜੈਕਟ ਸੀਗਾ ਜੀ, ਜਿਹੜਾ ਪਾਣੀ ਆਣ ਕਰਕੇ ਤੇ ਛੱਪੜ ਦੇ ਸੀਵਰੇਜ ਰੁੜ੍ਹ ਗਿਆ ਸੀ ਤੇ ਕੁਝ ਬੰਨ ਟੁੱਟ ਗਿਆ ਹੁੰਦਾ ਛੱਪੜ ਦਾ। ਉੱਥੇ ਮੈਂ ਆਪ ਪੈਸੇ ਲਾ ਕੇ ਇਕੱਠੇ ਕਰਕੇ ਤੇ ਉਹ ਨਗਦ ਲਾ ਰਹੇ ਜੀ ਅਸੀਂ ਬੰਨ ਬੰਨਣ ਤੇ ਉੱਥੋਂ ਮਸਟਰੋਲ ਨਿਕਲੇ ਕਈ ਕਾਫੀ। ਉੱਥੇ ਕੰਮ ਜਮਾ ਨਹੀਂ ਹੋਇਆ ਜੀ।
ਉੱਥੇ ਵੀ ਨਹੀਂ ਹੋਇਆ?
ਨਹੀਂ ਹੋਇਆ ਜੀ। ਤੇ ਸਾਡੇ ਮਸਟਰੋਲ ਤਾਂ APO ਕੱਢਣ ਹੀ ਨਹੀਂ ਦਿੰਦੀ। ਜੋ ਅਸੀਂ ਡਿਮਾਂਡ ਦੇ ਕੇ ਆਉਨੇ ਆ, APO madam ਕਹਿੰਦੀ ਐਵੇਂ ਮਸਟਰੋਲ ਥੋੜਾ ਨਿਕਲਦੇ ਆ। ਤੁਹਾਨੂੰ ਪਤਾ ਹੀ।
ਨਿਕਲੇ ਨੇ?
ਇਹ ਪਤਾ ਨਹੀਂ ਜੀ ਕਿਵੇਂ ਇਹਨਾਂ ਦਾ, ਸਿਆਸੀ ਬੰਦੇ ਨੇ ਤੇ ਕੁਝ ਦੇਣ ਲੈਣ ਕਰਦੇ ਹੋਣੇ ਆ ਜੀ।
ਹਾਂ ਹਾਂ
ਤੇ ਆਪਾਂ ਦੇਣ ਲੈਣ ਕਰੀਦਾ ਨਹੀਂ। ਮੈਡਮ ਮੈਨੂੰ ਕਹਿੰਦੀ ਵੀ ਤੁਹਾਨੂੰ ਪਤਾ ਹੈ ਜਿਵੇਂ ਪੈਸੇ ਨਿਕਲਦੇ ਮਸਟਰੋਲ ਉਸ ਤਰ੍ਹਾਂ ਕਢਾਓ। ਮੈਂ ਕਿਹਾ ਕਿਸ ਤਰ੍ਹਾਂ ਕਢਾਈ? ਮੈਂ ਕਿਹਾ ਡਿਮਾਂਡ ਫਾਰਮ ਤੇ ਡਿਮਾਂਡ ਫਾਰਮ ਦਿੱਤਾ ਹੈ, ਉੱਤੇ ਮੋਹਰ ਲੱਗੀ, ਸਾਰਾ ਕੁਝ ਹੋਇਆ ਹੋਇਆ ਹੈ। ਪਰ ਉਹ ਕਹਿੰਦੀ ਨਹੀਂ, ਇਸ ਤਰ੍ਹਾਂ ਨਹੀਂ। ਉਹਦਾ ਮਤਲਬ ਸੀ ਕਿ ਪੈਸੇ ਮੇਰੇ ਨਾਲ ਗੱਲ ਕਰਨੀ। ਮੈਂ ਕਿਹਾ ਮੈਂ ਤਾਂ ਕੰਮ ਕਰਾਉਣਾ ਹੈ ਬੰਦਿਆਂ ਤੋਂ।
APO ਕੌਣ ਹੈ?
APO Meenu madam ਜੀ।
ਇਹ ਕਢਵਾ ਰਹੀ?
ਮੀਨੂ ਸ਼ਰਮਾ, ਹਾਂਜੀ ਹਾਂਜੀ, ਇਹ ਜੀ। ਅਸੀਂ ਤਾਂ ਕੋਈ ਡਿਮਾਂਡ ਦੇ ਕੇ ਆਈਏ ਜੀ, ਉਹ ਉਸੇ ਟਾਈਮ ਚੱਕ ਕੇ ਲੈ ਜਾਂਦੇ ਜੀ, ਦਿੰਦੇ ਹੀ ਨਹੀਂ ਉੱਥੇ, ਪਤਾ ਹੀ ਨਹੀਂ। ਹਾਂਜੀ, ਚੋਰੀ। ਇਸ ਤੋਂ ਪਹਿਲਾਂ ਇੱਕ ਹੋਰ ਦੱਸਾਂ ਜੀ, ਅਖਲ GRSA ਉਹਨਾਂ ਨੂੰ ਭੇਜਿਆ, ਮੈਡਮ ਕਹਿੰਦੀ ਵੀ ਨਹੀਂ, ਤੁਸੀਂ ਪਿੰਡ ਭਰ ਕੇ ਆਓ। ਉਹਨੇ ਗੁਰਦੁਆਰੇ ਵਿੱਚ ਆਵਾਜ਼ ਮਾਰ ਕੇ ਡਿਮਾਂਡ ਲਿਖੀ ਸੀ ਤੇ ਬਾਅਦ ਚ ਉਹ ਵੀ ਨਹੀਂ ਕੱਢਿਆ ਜੀ ਉਹਨੇ, APO madam ਨੇ।
ਹੁਣ ਇਹਨਾਂ ਤੇ ਕੋਈ ਸਰਕਾਰ ਨੂੰ ਸਖਤ ਨੋਟਿਸ?
ਮੈਂ ਤਾਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ, MLA ਸਾਹਿਬ ਨੂੰ ਵੀ ਕਹਿ ਰਿਹਾ ਕਿ ਇਹਨਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਆ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਨੇ ਜਾਂ ਕੋਈ ਚੂਨਾ ਲਾ ਰਹੇ ਨੇ ਸਰਕਾਰ ਨੂੰ, ਇਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ।
ਰਮਨ ਜੀ, ਜਿਹੜਾ ਤੁਹਾਡੇ ਕੋਲ ਜਿਹੜਾ manrega ਦਾ ਕੰਮ ਚੱਲ ਰਿਹਾ, ਉਹਦੇ 'ਚ ਕੋਈ ਚੈਕਿੰਗ ਕਰ ਰਹੇ ਹੋ ਕਿਸੇ ਤਰ੍ਹਾਂ ਦੀ?
ਹਾਂਜੀ, ਸਾਡੀ ਟੀਮ ਆ, ਅਸੀਂ ਮੌਕੇ ਤੇ ਚੈਕਿੰਗ ਕਰਦੇ ਹਾਂ। ਰੂਟੀਨ ਵਾਈਜ਼ ਹੁੰਦੀ ਰਹਿੰਦੀ ਚੈਕਿੰਗ।
ਕੁਝ ਜਿਹੜੇ ਆ ਜਾਲੀ ਮਸਟਰੋਲ ਜਿਹੜੇ ਕੱਢ ਕੇ ਉੱਥੇ ਹਾਜ਼ਰੀਆਂ ਵੀ ਲਗਾਈਆਂ ਜਾ ਰਹੀਆਂ, ਆਨਲਾਈਨ ਵੀ ਕੀਤੀ, ਉਹਨਾਂ ਬਾਰੇ ਕੀ ਰਿਪੋਰਟ ਬਣਾ ਰਹੇ?
ਜਿਹੜੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਨਾ ਜੀ, ਉਹਦੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ।
ਹਾਂ ਹਾਂ
It will take some time. ਇਹਦੀ ਜੋ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ, ਉਹਦੀ ਅਸੀਂ ਪ੍ਰੋਪਰ ਇਨਕੁਆਇਰੀ ਕਰਦੇ, ਜੇ ਕੋਈ ਦੋਸ਼ੀ ਪਾਇਆ ਜਾਂਦਾ, ਉਹ 'ਤੇ ਅਸੀਂ ਕਾਰਵਾਈ ਵੀ ਕਰਾਂਗੇ।
ਤੇ manrega ਦਾ ਜਿਹੜਾ ਕੰਮ ਚੱਲ ਰਿਹਾ, ਉੱਥੇ ਵੀ ਤੇ ਹਾਜ਼ਰੀਆਂ ਲਾਈਆਂ ਜਾ ਰਹੀਆਂ, ਬੰਦੇ ਤਾਂ ਉੱਥੇ ਹਾਜ਼ਰ ਨਹੀਂ ਕੋਈ ਵੀ।
ਦੇਖੋ ਜੀ, ਇਹ ਤਾਂ ਮੌਕਾ ਵੇਖ ਕੇ ਪਤਾ ਲੱਗੂਗਾ ਨਾ। ਜਿੱਦਾਂ ਤੁਸੀਂ ਕਿਤੇ ਕੋਈ ਸ਼ਿਕਾਇਤ ਆਂਦੀ ਹੈ ਸਾਡੀ, ਉਸ 'ਚ ਜਿਹੜਾ ਕੰਮ ਨਹੀਂ ਹੋਇਆ, ਉਹ ਸਾਡਾ ਜੇਈ ਵੈਰੀਫਾਈ ਕਰੂਗਾ ਵੀ ਇਸ ਜਗ੍ਹਾ ਤੇ ਕੰਮ ਹੋਇਆ ਜਾਂ ਨਹੀਂ ਹੋਇਆ। ਮੌਕਾ ਵੇਖ ਕੇ ਸਾਡੀ ਟੀਮ ਰਿਪੋਰਟ ਪ੍ਰਾਪਤ ਕਰੂਗੀ, ਫਿਰ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਇਸ ਤਰ੍ਹਾਂ ਦੀ ਕਈ ਵਾਰੀ ਜਿਹੜੀ ਲਾਪਰਵਾਹੀ ਆ ਜਾਂਦੀ, ਜਿਵੇਂ ਪੇਮੈਂਟ ਖਾਤਿਆਂ 'ਚ ਚਲੀ ਜਾਂਦੀ, ਕਈ ਲੱਖਾਂ ਖਾਤਿਆਂ 'ਚ ਜਿਹੜੇ ਚਲੇ ਜਾਂਦੇ ਕਈਆਂ ਦੇ।
ਹੂੰ ਹੂੰ
ਤੇ ਉਹਦੇ ਬਾਰੇ ਕੀ ਜਾਂਚ ਕਰੋਗੇ?
ਦੇਖੋ ਜੀ, ਜਿਵੇਂ ਮਾਮਲਾ ਸਾਡੇ ਸਾਹਮਣੇ ਆਉਂਦਾ, ਉਹਦੀ ਅਸੀਂ ਜਾਂਚ ਕਰਾਂਗੇ। ਜੇ ਕੋਈ ਗਲਤ ਪਾਇਆ ਜਾਂਦਾ, ਜਿਹੜੀ ਬਣਦੀ ਰਿਕਵਰੀ ਉਹ ਵੀ ਕੀਤੀ ਜਾਊਗੀ।
ਹੂੰ ਹੂੰ ਕੋਈ ਕਾਰਵਾਈ ਵੀ ਕੀਤੀ ਜਾਏਗੀ ਜਿਹੜੇ?
ਬਿਲਕੁਲ ਜੀ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਤੇ ਕਾਰਵਾਈ ਵੀ ਹੋਊਗੀ, ਜਿਹੜੀ ਰਿਕਵਰੀ ਬਣਦੀ ਆ govt ਵੱਲੋਂ ਉਹ ਰਿਕਵਰੀ ਵੀ ਕੀਤੀ ਜਾਊਗੀ।
ਜਿਹੜੇ ਮਸਟੋਲ ਵੀ ਹੁਣ ਕੱਢੇ ਜਾ ਰਹੇ ਬਿਨਾਂ ਸਾਈਨਾਂ ਤੋਂ, ਉਹਨਾਂ ਬਾਰੇ ਕੀ ਕਰ ਰਹੇ?
ਦੇਖੋ ਜੀ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਆਈ ਬਿਨਾਂ ਸਾਈਨਾਂ। ਜਿਹੜੇ ਮਸਟਰੋਲ ਵਗੈਰਾ ਇਸ਼ੂ ਕਰਦੇ ਆ ਜਾਂ ਜਿਹੜੇ ਕੰਮ ਚਲਾਏ ਜਾਂਦੇ, ਉਹ ਬਲਾਕ ਪੱਧਰ ਤੋਂ ਉਹਦੀ ਜ਼ਿਆਦਾ ਜਿਹੜੀ closely micro monitoring block level ਤੋਂ ਕੀਤੀ ਜਾਂਦੀ, ਕਿਉਂਕਿ ਸਾਰਾ ਸਟਾਫ ਹੈ ਨਾ ਜਿਹੜਾ ਬਲਾਕ ਤੇ ਬੈਠਦਾ, ਜਿਹੜੇ ਮਸਟਰੋਲ ਜਾਰੀ ਕਰਾਉਂਦੇ ਆ ਜਾਂ ਹਾਜ਼ਰੀ ਲਾਉਂਦੇ, ਉਹ ਸਾਰੇ ਬਲਾਕ ਤੇ ਹੀ ਬੈਠਦੇ ਆ। ਅਸੀਂ ਤਾਂ ਇੱਥੋਂ ਰੂਟੀਨ ਵਾਈਜ਼ ਚੈਕਿੰਗ ਕਰਦੇ ਆ ਜਾਂ ਕੋਈ ਸ਼ਿਕਾਇਤ ਸਾਡੇ ਕੋਲੇ ਆਉਂਦੀ, ਫਿਰ ਅਸੀਂ ਉਹਦੀ ਪੜਤਾਲ ਕਰ ਲੈਂਦੇ ਆ। ਜ਼ਿਆਦਾਤਰ ਇਹ ਸਾਰਾ ਮੋਨੀਟਰ ਕਰਨਾ ਸਾਡਾ ਜਿਹੜਾ ਬਲਾਕ ਲੈਵਲ ਦਾ ਸਟਾਫ ਆ ਜਾਂ ਵੀਡੀਓ ਸਾਹਿਬਾਨ ਆ, ਉਹ ਦੇਖਦੇ ਸਾਰਾ ਮੈਟਰ।
ਕਿਉਂਕਿ ਇੱਕ ਇਸ ਖਜ਼ਾਨੇ ਨੂੰ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ, ਉਹਦੇ ਬਾਰੇ ਵੀ ਕੋਈ ਪੜਤਾਲ ਕੀਤੀ ਤੁਸੀਂ?
ਦੇਖੋ ਜੀ, ਜਿੱਦਾਂ ਕੋਈ ਸ਼ਿਕਾਇਤ ਆਉਂਦੀ ਆ ਸੁਖਚੈਨ ਜੀ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ, ਪੜਤਾਲ ਵੀ ਕਰਾਂਗੇ।
ਕੋਈ ਕਾਰਵਾਈ ਵੀ ਕੀਤੀ ਹੈ ਅਜੇ ਤੱਕ ਕਿਸੇ ਤੇ?
ਕਾਰਵਾਈ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ, ਜੋ ਇਨਕੁਆਇਰੀ 'ਚ ਸਾਹਮਣੇ ਆਊਗਾ ਉਹਦੇ ਤੇ ਕਾਰਵਾਈ ਕਰਾਂਗੇ ਨਾ। ਜਿਸ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਮੈਟਰ ਦੀ, ਉਹ ਸਾਡੇ ਮਾਮਲਾ ਹੀ ਕੱਲ੍ਹ ਪਰਸੋਂ ਧਿਆਨ 'ਚ ਆਇਆ, ਉਹਦੀ ਹੁਣ ਬਰੀਕੀ ਨਾਲ ਸਾਡੀ ਟੀਮ ਜਾਂਚ ਕਰ ਰਹੀ ਹੈ, ਮੌਕਾ ਵੀ ਵੇਖ ਰਹੇ ਆ।
ਤੁਹਾਡਾ ਹੀ ਮਹਿਕਮਾ ਕਰ ਰਿਹਾ, ਉਹਦੇ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹਲੇ ਰਿਪੋਰਟ ਬਣ ਰਹੀ ਹੈ ਨਾ ਜੀ, ਹਲੇ ਇਨਕੁਆਇਰੀ ਹੋ ਰਹੀ ਹੈ।
ਹੂੰ ਹੂੰ
ਜਦੋਂ ਇਨਕੁਆਇਰੀ ਦੀ ਰਿਪੋਰਟ ਸਾਹਮਣੇ ਆਊਗੀ ਉਦੋਂ ਆਪਾਂ ਕਾਰਵਾਈ ਤੇ ਪਹੁੰਚਾਂਗੇ। ਹਲੇ ਤਾਂ ਅਸੀਂ ਪੜਤਾਲ ਕਰ ਰਹੇ ਹਾਂ।
ਕਾਰਵਾਈ ਵੀ ਕੀਤੀ ਜਾਏਗੀ?
ਕਾਰਵਾਈ ਸ਼ੁਰੂ ਕੀਤੀ ਹੈ, ਪੜਤਾਲ ਸ਼ੁਰੂ ਕਰਤੀ, ਉਹ ਕਾਰਵਾਈ ਹੈ। ਹਾਂਜੀ।